NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਸਭਾ ਸ੍ਰੀ ਭੈਣੀ ਸਾਹਿਬ ਦੀ ਇੱਕ ਮਹੀਨਾਵਾਰ ਮੀਟਿੰਗ ਨਿਊ ਹਾਲ ਲਾਟੋ ਰੋਡ ਵਿਖੇ ਹੋਈ, ਜਿਸ ਦੀ ਪ੍ਰਧਾਨਗੀ ਗੁਰਸੇਵਕ ਸਿੰਘ ਢਿੱਲੋਂ ਨੇ ਕੀਤੀ। ਪਹਿਲੇ ਸੈਸ਼ਨ ਵਿੱਚ ਗੁਰਸੇਵਕ ਸਿੰਘ ਢਿੱਲੋਂ ਨੇ ਨੇਤਰ ਸਿੰਘ ਮੁੱਤੋ ਦੇ ਜੀਵਨ ਅਤੇ ਪੁਸਤਕ ਬਾਰੇ ਮਿਆਰੀ ਤੇ ਪੁਖਤਾ ਗੱਲਬਾਤ ਕੀਤੀ। ਨੇਤਰ ਸਿੰਘ ਮੁੱਤੋ ਦੀ ਕਿਤਾਬ ਨੇਤਰ ਕਾਵਿ ਸੰਗ੍ਰਹਿ ਦਾ ਪਰਚਾ ਪੱਤਰਕਾਰ ਤੇ ਲੇਖਕ ਬਲਬੀਰ ਸਿੰਘ ਬੱਬੀ ਨੇ ਖੂਬਸੂਰਤ ਅੰਦਾਜ਼ ਵਿੱਚ ਪੜ੍ਹਿਆ। ਪ੍ਰਧਾਨਗੀ ਮੰਡਲ ਵਿੱਚ ਸ਼ਾਮਿਲ ਸ਼ਖਸੀਅਤਾਂ ਵਿੱਚ ਗੀਤਕਾਰ ਅਮਰੀਕ ਸਿੰਘ ਤਲਵੰਡੀ, ਜਤਿੰਦਰ ਕੌਰ ਮਾਹਲ, ਨੇਤਰ ਸਿੰਘ ਮੁੱਤੋ, ਤੇਲੂ ਰਾਮ ਕੋਹਾੜਾ, ਅਨਿਲ ਫਤਿਹਗੜ੍ਹ ਜੱਟਾਂ, ਡਾਕਟਰ ਪਰਮਿੰਦਰ ਸਿੰਘ ਬੈਨੀਪਾਲ ਨੇ ਆਪੋ ਆਪਣੀ ਗੱਲਬਾਤ ਦੌਰਾਨ ਕਿਤਾਬ ਦੀ ਬਣਤਰ, ਕਾਵਿਕ ਪੱਖ, ਸਿਧਾਂਤਕ ਪੱਖ, ਸ਼ਬਦਾਵਲੀ ਅਤੇ ਹੋਰ ਪੱਖਾਂ ਤੇ ਉਸਾਰੂ ਅਤੇ ਮਿਆਰੀ ਗੱਲਬਾਤ ਕੀਤੀ। ਲੇਖਕ ਨੇਤਰ ਸਿੰਘ ਮੁੱਤੋ ਸਮੇਤ ਪਹਿਲੇ ਸੈਸ਼ਨ ਦੀ ਪ੍ਰਧਾਨਗੀ ਮੰਡਲ ਵਿੱਚ ਸ਼ਾਮਲ ਸਮੂਹ ਸ਼ਖਸੀਅਤਾਂ ਦਾ ਸਭਾ ਵੱਲੋਂ ਸਨਮਾਨ ਕੀਤਾ ਗਿਆ। ਦੂਸਰੇ ਸੈਸ਼ਨ ਵਿੱਚ ਕਵੀ ਦਰਬਾਰ ਹੋਇਆ, ਜਿਸ ਦੀ ਪ੍ਰਧਾਨਗੀ ਲੇਖਕ ਹਰਨਾਮ ਸਿੰਘ ਡੱਲਾ, ਮੇਘ ਸਿੰਘ ਜਵੰਦਾ, ਗੀਤਕਾਰ ਕਰਨੈਲ ਸਿੰਘ ਸਿਵੀਆ, ਬਲਵੀਰ ਸਿੰਘ ਬੱਬੀ, ਹਰਬੰਸ ਸਿੰਘ ਰਾਏ ਆਦਿਕ ਨੇ ਕੀਤੀ। ਹਾਜ਼ਰ ਸ਼ਾਇਰਾਂ ਵਿੱਚ ਰਜਿੰਦਰ ਕੌਰ ਪੰਨੂ, ਬੁੱਧ ਸਿੰਘ ਨੀਲੋਂ, ਬਲਵੰਤ ਸਿੰਘ ਵਿਰਕ, ਪ੍ਰੀਤ ਸਿੰਘ ਸੰਦਲ, ਕਵੀਸ਼ਰ ਸੁਖਵਿੰਦਰ ਸਿੰਘ ਪਾਦਲਾ, ਅਵਤਾਰ ਸਿੰਘ ਉਟਾਲਾ, ਜੱਗਾ ਜਮਾਲਪੁਰੀ, ਜਗਦੇਵ ਮਕਸੂਦੜਾ, ਨਰਿੰਦਰ ਮਣਕੂ, ਕੇਵਲ ਸਿੰਘ ਮਜਾਲੀ, ਬਲਵੰਤ ਮੰਗਟ, ਦਰਸ਼ਨ ਸਿੰਘ ਭਾਗਪੁਰੀ, ਦਲਵੀਰ ਕਲੇਰ, ਡਾਕਟਰ ਰਾਜਦੀਪ ਸਿੰਘ ਰੋਪੜ, ਨਿਸ਼ਾਨ ਸਿੰਘ ਅਟਵਾਲ, ਪ੍ਰੀਤਮ ਸਿੰਘ, ਰਾਜਦੀਪ ਕੌਰ, ਮੋਹਨ ਲਾਲ ਰਾਹੀ, ਲਖਵੀਰ ਸਿੰਘ ਭੱਟੀ, ਕੇਵਲ ਸਿੰਘ ਕੱਦੋਂ, ਗੁਰਤੇਜ ਸਿੰਘ, ਮਨਜੀਤ ਸਿੰਘ ਰਾਗੀ, ਐਚ ਢਿੱਲੋਂ, ਜਵਾਲਾ ਸਿੰਘ, ਰਾਜਦੀਪ ਸਿੰਘ ਤੂਰ ਆਦਿਕ ਸ਼ਾਇਰਾਂ ਨੇ ਰਚਨਾਵਾਂ ਸਾਂਝੀਆਂ ਕੀਤੀਆਂ। ਇਸ ਤੋਂ ਇਲਾਵਾ ਸਭਾ ਵਿੱਚ ਪਹਿਲੀ ਵਾਰ ਆਏ ਉਦਯੋਗਪਤੀ ਸੁਭਾਸ਼ ਬਜਾਜ ਜੀ ਨੇ ਇਹ ਐਲਾਨ ਕੀਤਾ ਕਿ ਗਰੀਬ ਲੜਕੀਆਂ ਦੀਆਂ ਸ਼ਾਦੀਆਂ, ਗਰੀਬ ਬੱਚਿਆਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਦੇ ਨਾਲ ਹੋਣਹਾਰ ਲੋਕਾਂ ਨੂੰ ਆਪਣੀਆਂ ਫੈਕਟਰੀਆਂ ਵਿੱਚ ਨੌਕਰੀ ਵੀ ਦੇਣਗੇ। ਪੱਤਰਕਾਰ ਭਾਈਚਾਰੇ ਚੋਂ ਕਰਮਜੀਤ ਸਿੰਘ ਆਜ਼ਾਦ, ਸੁਰਜੀਤ ਵਿਸ਼ਦ, ਬਲਵੀਰ ਸਿੰਘ ਬੱਬੀ, ਲਖਵੀਰ ਸਿੰਘ ਲੱਭਾ ਨੇ ਸਮਾਗਮ ਦੀ ਕਵਰੇਜ ਬਹੁਤ ਸੁੰਦਰ ਤਰੀਕੇ ਨਾਲ ਕੀਤੀ ਤੇ ਆਪੋ ਆਪਣੀਆਂ ਰਚਨਾਵਾਂ ਵੀ ਪੇਸ਼ ਕੀਤੀਆਂ। ਸਮਾਗਮ ਦੀ ਕਾਰਵਾਈ ਨੂੰ ਕਹਾਣੀਕਾਰ ਤਰਨ ਬਲ ਤੇ ਜਗਵੀਰ ਸਿੰਘ ਵਿੱਕੀ ਨੇ ਬਹੁਤ ਖੂਬਸੂਰਤ ਅੰਦਾਜ਼ ਨਾਲ ਚਲਾਇਆ। ਕਵੀਸ਼ਰ ਪ੍ਰੀਤ ਸਿੰਘ ਸੰਦਲ ਤੇ ਜਗਦੇਵ ਮਕਸੂਦੜਾ ਨੇ ਸੰਤ ਸਿੰਘ ਸੋਹਲ ਦੀ ਲਿਖੀ ਬੰਦਾ ਬਹਾਦਰ ਬਾਰੇ ਪੁਸਤਕ ਸਭਾ ਨੂੰ ਭੇਂਟ ਕੀਤੀ। ਗੁਰਸੇਵਕ ਸਿੰਘ ਢਿੱਲੋਂ ਨੇ ਬਹੁਗਿਣਤੀ ਵਿੱਚ ਆਏ ਹੋਏ ਸ਼ਾਇਰਾਂ ਦਾ ਧੰਨਵਾਦ ਕੀਤਾ।